ਕੰਮ ਕਰ ਗਈ ਸੀ। ਅੱਜ ਆਪਣੀ ਕਿਚਨ ਦੇ ਵਿੱਚ ਇੱਕ ਨਵੀਂ ਚੀਜ਼ ਆਈ ਹੈ, ਠੀਕ ਹੈ, ਤੇ ਜਰੂਰ ਦੱਸਿਓ, ਮੈਂ ਦੱਸੂਗੀ ਨਹੀਂ ਅਗਰ ਤੁਹਾਡੇ ਮੈਸੇਜ ਆਏ ਕਿ ਕਿਹੜੀ ਚੀਜ਼ ਨਵੀਂ ਤੁਹਾਨੂੰ ਦਿਖੀ ਅੱਜ ਕਿਚਨ ਦੇ ਵਿੱਚ। ਮੈਂ ਸਜਾ ਕੇ ਰੱਖੀ ਹੋਈ ਹੈ ਕਿਚਨ ਦੇ ਵਿੱਚ, ਪਰ ਤੁਸੀਂ ਅੱਜ ਵੀਡੀਓ ਧਿਆਨ ਨਾਲ ਦੇਖਿਓ, ਠੀਕ ਹੈ। ਦੇਖੋ ਜੀ, ਜਿੱਥੇ ਡਰਨ ਵਾਲੀ ਗੱਲ ਉੱਥੇ ਡਰੋ, ਜਿੱਥੇ ਡਰਨ ਵਾਲੀ ਨਹੀਂ ਨਾ ਗੱਲ, ਫੇਰ ਨਹੀਂ ਪਤਨੀਆਂ ਪਤੀਆਂ ਤੋਂ ਡਰਨਾ ਚਾਹੀਦਾ।
ਹਾਂ ਆਹ,
ਦਿਲ ਖੋਲ ਕੇ ਜੀਓ।
ਦਿਲ ਖੋਲ ਕੇ ਜੀਓ ਰੇ।
ਇਹ ਪਤੀ ਤਾਂ ਦਿਲ ਬੁਝਾਉਂਦੇ ਆ, ਬੁਝਾਉਣ ਦੀ ਕੋਸ਼ਿਸ਼ ਕਰਦੇ ਆ। ਤਾਂ ਦੋਸਤੋ ਆ ਭੁੱਖ ਲੱਗੀ ਜਾਂਦੀ ਹੈ, ਇਸ ਟਾਈਮ ਦੋ ਵੱਜ ਗਏ, ਹਨਾ, ਤਾਂ ਹੀ ਮੈਂ ਸਾਰਾ ਕੰਮ ਕਰਕੇ ਜਾਂਦੀ ਆ।
ਤੇ ਟਾਈਮ ਤੇ ਤਾਂ ਟਾਈਮ ਤੇ ਭੁੱਖ ਲੱਗਦੀ ਆ।
ਔਰ ਰਿਸਪੈਕਟ ਨਾਮ ਦਾ ਇੱਕ ਸ਼ਬਦ ਹੈ ਜਿਹੜਾ ਹਮੇਸ਼ਾ ਸਾਨੂੰ ਵਰਤਣਾ ਚਾਹੀਦਾ ਹੈ, ਠੀਕ ਹੈ। ਰਿਸਪੈਕਟ ਦਿਓ ਔਰ ਰਿਸਪੈਕਟ ਲਓ, ਠੀਕ ਹੈ। ਹਸਬੈਂਡ ਵਾਈਫ ਦੇ ਵਿੱਚ ਪਿਆਰ ਵੀ ਤਾਂ ਹੀ ਵੱਧਦਾ ਹੈ ਜਦੋਂ ਅਸੀਂ ਰਿਸਪੈਕਟ ਕਰਦੇ ਇੱਕ ਦੂਜੇ ਦੀ। ਹਸੀ ਮਜ਼ਾਕ ਦੇ ਵਿੱਚ ਕੁਛ ਵੀ ਬੋਲੀ ਜਾਈਏ, ਹੈ ਨਾ, ਅਤੇ ਲੜਾਈਆਂ ਝਗੜੇ ਚਾਹੇ ਸਾਡੇ ਸੌ ਹੁੰਦੇ ਰਹਿਣ, ਪਰ ਇੱਕ ਜਿਹੜੀ ਇੱਕ ਦੂਜੇ ਲਈ ਸਾਡੀ ਰਿਸਪੈਕਟ ਹੁੰਦੀ ਉਹ ਹਮੇਸ਼ਾ ਸਾਡੇ ਅੰਦਰ ਜਿੰਦਾ ਹੋਣੀ ਚਾਹੀਦੀ ਹੈ। ਕਿਸ ਤੋਂ ਡਰ ਕੇ ਨਹੀਂ ਕਰਨੀ ਚਾਹੀਦੀ ਅਤੇ ਨਾ ਕਿਸ ਤੋਂ ਕਰਵਾਉਣੀ ਚਾਹੀਦੀ ਹੈ, ਠੀਕ ਹੈ। ਅਤੇ ਨਾ ਦੇਖ ਦਿਖਾਵਾ ਕਰਨਾ ਚਾਹੀਦਾ ਹੈ ਵੀ ਦੇਖੋ ਸਾਰਿਆਂ ਨੂੰ ਦੱਸੋ ਕਿ ਮੈਂ ਆਪਣੀ ਪਤਨੀ ਦੀ ਰਿਸਪੈਕਟ ਕਰਦਾ, ਜਾਂ ਪਤੀ ਕਵੇ ਭਾਈ ਅਤੇ ਜਾਂ ਫਿਰ ਪਤਨੀ ਕਵੇ ਵੀ ਮੈਂ ਤਾਂ ਆਪਣੇ ਪਤੀ ਦੀ ਅੰਦਰੋਂ ਭਾਵੇਂ ਮਾਰ ਕੁਟਾਈ ਹੋਈ ਜਾਵੇ, ਠੀਕ ਹੈ ਨਾ। ਇੱਕ ਰਿਸਪੈਕਟ ਹੀ ਹੈ ਸਾਡੇ ਘਰ ਨੂੰ ਚਲਾਉਣ ਵਾਸਤੇ ਔਰ ਇੱਕ ਰਿਸਪੈਕਟ ਹੀ ਹੈ ਸਾਡੇ ਰਿਸ਼ਤੇ ਨੂੰ ਅੱਗੇ ਵਧਾਉਣ ਵਾਸਤੇ, ਠੀਕ ਹੈ। ਇਹ ਬਹੁਤ ਜ਼ਰੂਰੀ ਹੈ। ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ। ਅਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕਟਰ ਦਿਖਾਵਾਂਗੇ, ਜਿਵੇਂ ਆਪਾਂ ਦਿਖਾਇਆ ਸੀਗਾ ਤੁਹਾਨੂੰ ਸ਼ੋਰਟ ਵੀਡੀਓ ਦੇ ਵਿੱਚ। ਸੱਚ ਦੱਸਾਂ, ਜਿਹੜੀ ਚੀਜ਼ ਆਪਾਂ ਪਹਿਲੀ ਵਾਰ ਯੂਜ਼ ਕਰਦੇ ਹਾਂ ਨਾ, ਉਹ ਤੁਹਾਨੂੰ ਦੱਸ ਦਿੰਦੇ ਵੀ ਪਹਿਲੀ ਵਾਰ ਯੂਜ਼ ਕੀਤੀ ਹੈ। ਅਤੇ ਅਸੀਂ ਇਹ ਆਪਣੇ ਮਤਲਬ ਮਾਰਕੀਟ 'ਚੋਂ ਇਹ ਆਪੇ ਹੀ ਲਿਆਏ ਸੀਗੇ ਜਾ ਕੇ, ਮੈਨੂੰ ਕਹਿੰਦੇ ਲੈ ਕੇ ਆਵਾਂ, ਮੈਂ ਕਿਹਾ ਲੈ ਆਓ। ਪਰ ਜਦੋਂ ਲਿਆਏ ਨਾ, ਮੈਨੂੰ ਇੰਨਾ ਅੱਛਾ ਨਹੀਂ ਲੱਗਿਆ, ਮਤਲਬ ਲੱਗਿਆ ਤਾਂ ਸਹੀ, ਪਰ ਮੈਂ ਕਿਹਾ ਅਗਰ ਚਲਾਉਣਾ ਆਉਂਦਾ ਹੋਵੇ ਤਾਂ ਹੀ ਹੈ। ਕੋਈ ਚੀਜ਼ਾਂ ਬੜੀਆਂ ਸਿੰਪਲ ਜਿਹੀਆਂ ਹੁੰਦੀਆਂ ਅਤੇ ਚਲਾਉਣੀਆਂ ਔਖੀਆਂ ਹੋ ਜਾਂਦੀਆਂ। ਸੋ ਮੈਨੂੰ ਬਹੁਤ ਪਸੰਦ ਆਇਆ। ਅਤੇ ਅੱਜ ਸਵੇਰੇ ਅਸੀਂ ਭਾਈ ਦੇਖਣ ਗਏ ਧੁੰਦ। ਸਵੇਰੇ ਮੈਂ ਉੱਠੀ ਅਤੇ ਉੱਠਣ ਸਾਰ ਮੈਂ ਦੇਖਿਆ ਬਾਹਰ ਮੌਸਮ ਵਧੀਆ ਸੀ ਪਰ ਧੁੰਦ ਸੀ। ਦੇਖਦੇ ਦੇਖਦੇ ਚਾਹ ਪੀਤੀ, ਕਿਚਨ ਸਾਫ਼ ਕੀਤੀ, ਦੇਖਦੇ ਦੇਖਦੇ ਇੰਨੀ ਧੁੰਦ ਵੱਧ ਗਈ ਕਿ ਮੱਲੋ ਮੱਲੀ ਘਰੋਂ ਨਿਕਲਣ ਨੂੰ ਜੀਅ ਕਰਿਆ ਕਰਨ ਲੱਗ ਪਿਆ, ਹੈ ਨਾ। ਫਿਰ ਮੈਂ ਕਿਹਾ ਚੱਲ, ਮੈਨੂੰ ਕਹਿੰਦੇ ਚੱਲ ਚੱਲਦੇ ਹਾਂ, ਮੈਂ ਕਿਹਾ ਚਲੋ ਫਿਰ ਚੱਲਦੇ ਹਾਂ। ਫਿਰ ਅਸੀਂ ਗੱਡੀ ਚੱਕੀ ਅਤੇ ਆਪਾਂ ਚੱਲ ਪਏ। ਆਹ ਦੇਖੋ
ਇਧਰੋਂ ਆਇਆ।
ਕਿੱਧਰੋਂ ਉਈ ਧੁੰਦ। ਆਹ ਦੇਖੋ, ਇਹ ਦੇਖੋ ਦੋਸਤੋ, ਪਾਣੀ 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 ਪਾਣੀ। ਚਲੋ ਜੀ।
ਵਾਹ, ਇਹ ਠੀਕ ਹੈ।
ਹੈਲੋ, ਕਿੰਨਾ ਉੱਚੀ ਹੈ। ਦੋਸਤੋ, ਆਪਾਂ ਆ ਗਏ ਅੱਜ ਲੇਕ ਤੇ, ਹੈ ਨਾ। ਆ ਦੇਖੋ, ਫਿਰ ਅੱਜ ਤਾਂ ਕੋਈ ਵੀ ਨਹੀਂ ਹੈ ਨਾ।
ਸਵੇਰੇ ਸਵੇਰੇ ਕੌਣ ਹੁੰਦਾ ਅੱਜ ਫ੍ਰੀ ਫਿਰਦਾ ਜੀ।
ਇਹ ਦੇਖੋ ਸਾਨੂੰ।
ਇਹਦਾ ਬਸ ਧੁੰਦ ਦੀ ਫੋਟੋ ਬਣਾਓ ਆਪਣੀ।
ਚਲੋ, ਲੇਕ ਤਾਂ ਦਿਖ ਵੀ ਨਹੀਂ ਰਹੀ ਹੈ ਨਾ।
ਲੇਕ ਦਾ ਕੀ ਲਿਖਣਾ?
ਦੋਸਤੋ, ਦੇਖੋ ਲੇਕ, ਮੈਨੂੰ ਨਾ ਦੇਖੋ ਤੁਸੀਂ, ਲੇਕ ਨੂੰ ਦੇਖੋ। कुछ नहीं नजर आ रहा, कुछ भी। आज हम आए हैं लेक का नजारा लेने दोस्तों। ओए होए, दोस्तों ਨੂੰ ਗੁੱਡ ਮਾਰਨਿੰਗ ਤਾਂ ਬੋਲੇ ਹੀ ਨਹੀਂ।
ਫਿਰ ਕੀ ਹੁੰਦਾ?
हेलो दोस्तों, गुड मॉर्निंग। हाँ, आज हम आए हैं लेक पे। हेलो भैया, सारे हेलो बोल दो।
हाँ, ठंड बहुत है, ठंड बहुत है, धूप बहुत पड़ी है।
<laughs> ये देखो, ये काम से चक्कर में बैठे हैं, है ना?
हाँ, ठंड बहुत है जनाब। हाँ, ठंड बहुत है और धूप बहुत ज्यादा है।
हाँ हाँ, कोई नहीं भैया, अपनी किस्मत से जरूर मिलेगा। किस्मत का कोई खो नहीं सकता। ਉਈ ਦੋਸਤੋ, ਹੁਣ ਆਪਾਂ ਆ ਗਏ। ਚਲੋ। ਉਈ, ਮੈਂ ਤਾਂ ਡਿੱਗ ਗਈ ਸੀ। ਭਾਈ ਇਹ ਰਸਤੇ 'ਚ ਹਨਾ ਸਾਹਮਣੇ ਖੜੇ ਸੀਗੇ ਤੇ ਕੰਮ ਦੀ ਭਾਲ ਦੇ ਵਿੱਚ, ਤੇ ਇਹਨਾਂ ਨੇ ਸੋਚਿਆ ਕਿਤੇ ਸਾਡੀ ਵੀ ਵੀਡੀਓ ਬਣਾਓ। ਇਹਨਾਂ ਨੂੰ ਪਤਾ ਨਹੀਂ ਸੀਗਾ ਹਨਾ, ਕਿਉਂਕਿ ਇਹ ਤਾਂ ਜਾਂਦੇ ਰਹਿੰਦੇ ਅਕਸਰ ਮਤਲਬ ਲੇਕ ਵਗੈਰਾ ਤੇ, ਇਹਨਾਂ ਦੇ ਤਾਂ ਦਿਨ 'ਚ ਚਾਰ ਗੇੜੇ ਵੀ ਮ- ਵੱਜ ਜਾਂਦੇ ਆ ਤੇ ਇਹਨਾਂ ਦੇ ਆਪਣੇ ਕੰਮ ਇਹਨਾਂ ਨੇ ਜਾਣਾ ਹੁੰਦਾ। ਪਰ ਮੈਂ ਇਹਨਾਂ ਨੂੰ ਅੱਜ ਵੀਡੀਓ ਦੇ ਵਿੱਚ ਖੁਸ਼ ਹੋ ਗਏ ਹਨਾ। ਪਰਮਾਤਮਾ ਕਰੇ ਹਰੇਕ ਨੂੰ ਕੰਮ ਮਿਲਣਾ ਚਾਹੀਦਾ। ਜਦੋਂ ਮੌਸਮ ਥੋੜ੍ਹਾ ਜਿਹਾ ਚੇਂਜ ਹੁੰਦੇ ਆ, ਜਿਨ੍ਹਾਂ ਨੇ ਤਾਜ਼ੀ ਬਣਾ ਕੇ ਕਮਾ ਕੇ ਖਾਣੀ ਹੁੰਦੀ ਹੈ ਨਾ, ਉਹਨਾਂ ਨੂੰ ਸਭ ਤੋਂ ਜ਼ਿਆਦਾ ਟੈਨਸ਼ਨ ਹੁੰਦੀ ਹੈ। ਅਤੇ ਕੰਮ ਤਾਂ ਸਾਰਿਆਂ ਨੂੰ ਹੀ ਲੈ ਕੇ ਹੈ ਨਾ ਟੈਨਸ਼ਨ ਹੁੰਦੀ ਹੈ, ਅਤੇ ਤਾਂ ਹੀ ਆਪਾਂ ਦੀ ਸ਼ਾਮ ਨੂੰ ਰੋਟੀ ਬਣੂਗੀ। ਮਿਹਨਤ ਕਰਕੇ ਤਾਂ ਹੀ ਇੱਕ ਅੰਦਰ ਨਾ ਸਾਨੂੰ ਸਕੂਨ ਮਿਲਦਾ ਹੈਗਾ ਵੀ ਹੁਣ ਕਰ ਲਈ, ਹੁਣ ਸਾਨੂੰ ਕੋਈ ਰੋਟੀ ਪਾਣੀ ਦੀ ਟੈਨਸ਼ਨ ਨਹੀਂ ਹੈਗੀ, ਹੈ ਨਾ। ਫਿਰ ਦੇਖ ਲਓ ਜੀ, ਅਸੀਂ ਆਪਣਾ ਅੱਗੇ ਸਫ਼ਰ ਕੀਤਾ, ਸਹੀ ਹੈ ਨਾ? ਅਗਰ ਕੁਛ ਗਲਤ ਬੋਲ ਗਈ ਹੋਵਾਂ ਨਾ ਤੇ ਦੇਖ ਲਿਓ ਤੁਸੀਂ ਆਪਣੇ ਆਪ ਹੀ। ਅਤੇ ਵਿੱਚ ਦੀ ਨਾ ਉਹ ਡੋਗੀ ਹੈ ਨਾ, ਅਤੇ ਉਹ ਕਰਨ ਲੱਗ ਜਾਂਦਾ ਆਊ ਆਊ, ਰੋਣ ਲੱਗ ਜਾਂਦਾ। ਮੇਰਾ ਧਿਆਨ ਉੱਧਰਲੇ ਪਾਸੇ ਚਲ ਜਾਂਦਾ। ਵੇਖੋ ਹੁਣ ਵੀ ਉਹ ਘਰ ਦੇ ਛੱਡ ਕੇ ਗਏ ਆ ਨਾ, ਆਊ ਆਊ ਕਰਦਾ ਰਹਿੰਦਾ ਵਿਚਾਰਾ, ਬੇਜ਼ੁਬਾਨ ਜਾਨਵਰ ਹੈ, ਰਹਿੰਦਾ ਹੈ ਨਹੀਂ ਗਾ। ਫਿਰ ਮੈਂ ਕੀ ਕੀਤਾ ਭਾਈ, ਆਨਸਾਰ ਲੱਗ ਗਈ ਆਪਣਾ ਰੋਟੀ ਪਾਣੀ ਬਣਾਉਣ ਵਾਸਤੇ, ਨਾਸ਼ਤਾ ਬਣਾਉਣ ਵਾਸਤੇ। ਕੰਮ ਮੈਂ ਹੀ ਛੱਡ ਗਈ ਸੀਗੀ, ਹੈ ਨਾ। ਅਤੇ ਬਸ ਜਿਵੇਂ ਬੈਠੇ ਸੀ ਉਵੇਂ ਚਲੇ ਗਏ, ਕਿਚਨ ਸਾਫ਼ ਕਰ ਗਏ ਸੀ ਅਤੇ ਨਾਸ਼ਤੇ ਦੀ ਤਿਆਰੀ, ਜਿਵੇਂ ਆਟਾ ਗੁੰਨਿਆ ਪਿਆ ਸੀ, ਫਿਰ ਮੈਂ ਥੋੜ੍ਹੇ ਜਿਹੇ ਆਲੂ ਮੈਸ਼ ਕੀਤੇ ਪਏ ਸੀ, ਵਿੱਚ ਪਨੀਰ ਪਾ ਕੇ ਚੱਕ ਭਾਈ, ਮੈਂ ਕਿਹਾ ਆਲੂ ਪਨੀਰ ਵਾਲੇ ਅੱਜ ਪਰੌਂਠੇ ਬਣਾ ਲੈਂਦੇ ਹਾਂ। ਅਤੇ ਇਹ ਵਾਲਾ ਜਿਹੜਾ ਚਮਚੇ ਸਟੈਂਡ ਹੈ ਨਾ, ਇੱਕ ਛੋਟਾ ਜਿਹਾ ਗ੍ਰੇ ਕਲਰ ਦਾ, ਵੀਡੀਓ ਥੋੜ੍ਹੀ ਜਿਹੀ ਮੈਂ ਤੇਜ਼ ਕੀਤੀ ਹੋਈ ਹੈ, ਅਤੇ ਇਹ ਮੈਂ ਚਮਚੇ ਹੀ ਰੱਖੇ ਇਹਦੇ ਵਿੱਚ ਇਕੱਲੇ, ਅਤੇ ਦੂਜੇ ਕਾਲੇ ਦੇ ਵਿੱਚ ਇੱਕ ਸਟੀਲ ਦਾ ਸੀ ਨਾ, ਉਹਦੇ 'ਚ ਜੰਗ ਲੱਗ ਗਈ ਸੀ, ਫਿਰ ਮੈਂ ਉਹ ਕੱਢਤਾ, ਹੈ ਨਾ। ਜੰਗ ਵਾਲੀ ਕੋਈ ਵੀ ਚੀਜ਼ ਨਾ ਉਹਦੇ 'ਚ ਬਣਾ ਕੇ ਖਾਓ ਅਤੇ ਨਾ ਤੁਸੀਂ ਉਸਨੂੰ ਉਹ ਕਰੋ, ਠੀਕ ਹੈ। ਤੁਸੀਂ ਤਾਂ ਮੇਰੇ ਨਾਲੋਂ ਵੀ ਭਾਈ ਜ਼ਿਆਦਾ ਸਿਆਣੇ ਹੋ, ਪਰ ਮੈਂ ਤਾਂ ਆਪਣੀ ਆਪਣੀ ਸੋਚ ਦੱਸਦੀ ਹਾਂ। ਫਿਰ ਭਾਈ ਇਹਨਾਂ ਦਾ ਫੋਨ ਆ ਗਿਆ ਕਿ ਇਹਨਾਂ ਨੇ ਕੰਮ 'ਤੇ ਜਾਣਾ ਕਿਤੇ ਆਪਣੇ, ਹੈ ਨਾ। ਫਿਰ ਇਹਨਾਂ ਨੇ ਕੀ ਕੀਤਾ, ਮੈਨੂੰ ਦੁੱਧ ਲਿਆ ਕੇ ਦੇ ਦਿੱਤਾ। ਮੈਂ ਕਿਹਾ ਚੱਲ ਦੁੱਧ ਲਿਆ ਦਿਓ ਤੁਸੀਂ ਅਤੇ ਤੁਸੀਂ ਜਾਓ, ਮੈਂ ਆਉਂਦੇ ਨੂੰ ਨਾਸ਼ਤਾ ਅਤੇ ਪਾਣੀ ਮੈਂ ਇਹਨਾਂ ਦਾ ਰੋੜ ਲਗਾਈ ਹੋਈ ਸੀ, ਮੈਂ ਕਿਹਾ ਤੁਸੀਂ ਨਹਾ ਲਿਓ। ਫਿਰ ਭਾਈ ਦੇਖ ਲਓ ਫਟਾਫਟ ਆ ਕੇ, ਹੈ ਨਾ, ਮਤਲਬ ਕੰਮ ਦਾ ਜ਼ਿਆਦਾ ਜ਼ੋਰ ਪੈ ਜਾਂਦਾ। ਫਿਰ ਨਾ ਕੂੜੇ ਵਾਲਾ ਭਾਈ ਲੈਣ ਵਾਸਤੇ ਕੂੜਾ ਆ ਗਿਆ ਆਪਣਾ, ਹੈ ਨਾ। ਅਤੇ ਫਿਰ ਮੈਂ ਭੱਜ ਕੇ ਗਈ ਅਤੇ ਇੱਕੋ ਦਮ ਹੋਚ ਪੋਚ ਹੋ ਜਾਂਦਾ ਕੰਮ। ਅਤੇ ਜਦੋਂ ਅਸੀਂ ਕਿਸੇ ਟਾਈਮ ਤਾਂ ਆਪਾਂ ਆਰਾਮ ਨਾਲ ਬੈਠੇ ਰਹਿੰਦੇ ਹਾਂ, ਕਿਸੇ ਟਾਈਮ ਤਾਂ ਫਿਰ ਆਏਂ ਆ ਵੀ ਬੈਲਾਂ 'ਤੇ ਬੈਲਾਂ ਵੱਜੀ ਜਾਣਗੀਆਂ, ਵੱਜੀ ਜਾਣਗੀਆਂ, ਹੈ ਨਾ। ਕਦੇ ਕੋਈ ਆ ਗਿਆ, ਕੋਈ ਗਿਆ। ਅੱਜ ਸਾਰਾ ਦਿਨ ਬੈਲਾਂ ਵੱਜੀਆਂ ਸਾਡੇ ਘਰ ਦੀ ਘਰ ਦੀਆਂ, ਹੈ ਨਾ। ਅਤੇ ਹੁਣ ਦੇਖੋ ਕੁੱਤਾ ਰੋਈ ਜਾਂਦਾ ਨਾ, ਧਿਆਨ ਸਾਰਾ ਉੱਧਰ ਹੋ ਜਾਂਦਾ, ਕਿਵੇਂ ਬੰਦਾ ਵਲੋਗ ਬਣਾਵੇ, ਹੈ ਨਾ, ਸਹੀ ਹੈ ਨਾ। ਅਤੇ ਇਹਨਾਂ ਨੂੰ ਕਹਿ ਕੇ ਵੀ ਆਏ ਸੀਗੇ ਮੇਰੇ ਪਤੀ ਦੇਵ, ਅਤੇ ਉਹ ਕਹਿੰਦੇ ਵੀ ਲਾਡਲਾ ਬਾਹਲਾ ਰਹਿੰਦਾ ਨਹੀਂ ਇਕੱਲਾ, ਹੈ ਨਾ। ਦੇਖ ਲਓ ਜਾਨਵਰ ਨੂੰ ਵੀ ਇੰਨੀ ਪਹਿਚਾਣ ਹੋ ਜਾਂਦੀ ਹੈ, ਇਨਸਾਨ ਔਰ ਜਾਨਵਰ। ਆਪਾਂ ਸੋਚਦੇ ਨਾ ਜਾਨਵਰ ਜਾਨਵਰ ਜਾਨਵਰ, ਭਾਈ ਜਾਨਵਰ ਤਾਂ ਬਾਹਲੇ ਸਿਆਣੇ ਹੁੰਦੇ ਆ, ਬਾਹਲਾ ਮੋਹ ਪਿਆਰ ਲੈਂਦੇ ਆ, ਠੀਕ ਹੈ। ਇਹਨਾਂ ਨੂੰ ਸੰਭਾਲਣਾ ਬਹੁਤ ਔਖਾ ਹੈ। ਘਰ ਦੇ ਵਿੱਚ ਰੱਖ ਤਾਂ ਲੈਂਦੇ ਹਾਂ ਆਪਾਂ ਸ਼ੌਂਕ ਨਾਲ, ਪਰ ਇਹਨਾਂ ਦੀ ਪੂਰੀ ਦੇਖਭਾਲ ਬੰਦਿਆਂ ਤੋਂ ਵੀ ਜ਼ਿਆਦਾ ਕਰਨੀ ਪੈਂਦੀ ਹੈ। ਲਓ ਜੀ, ਹੁਣ ਸਾਡੀ ਹੋ ਗਈ ਸਟਫਿੰਗ ਤਿਆਰ। ਸਟਫਿੰਗ ਤਿਆਰ ਹੋ ਗਈ ਦੋਸਤੋ। ਅਤੇ ਫਿਰ ਹੁਣ ਜਿਵੇਂ ਮੇਰੀ ਕੱਲ੍ਹ ਤਬੀਅਤ ਖਰਾਬ ਸੀਗੀ, ਹੈ ਨਾ, ਅਤੇ ਪਰਸੋਂ ਜ਼ਿਆਦਾ ਸੀ। ਕੁਛ ਨਾ ਕੁਛ ਆਪਣੇ ਨਾ ਖਾਣ ਪੀਣ ਨਾਲ ਹੋ ਜਾਂਦਾ ਹੈਗਾ, ਅਤੇ ਕੁਛ ਚੀਜ਼ਾਂ ਦਾਲਾਂ ਸਬਜ਼ੀਆਂ ਆਪਾਂ ਰੁੱਖੀਆਂ ਖਾ ਲੈਂਦੇ, ਉਹ ਜ਼ਿਆਦਾ ਸਾਨੂੰ ਤੰਗ ਕਰਦੀਆਂ ਹੈਗੀਆਂ। ਪਰ ਇਸ ਤਰ੍ਹਾਂ ਦੋਸਤੋ ਖਾਣ ਪੀਣ ਵੱਲ ਵੀ ਅਗਰ ਨਾ ਧਿਆਨ ਦੇਈਏ, ਕੋਈ ਚੀਜ਼ ਨੂੰ ਜੀਅ ਕਰੀ ਜਾਂਦਾ ਅਤੇ ਹੈ ਨਾ, ਮਨ ਲਲਚਾਇਆ ਵੀ ਨਹੀਂ ਜਾਂਦਾ, ਪਰ ਕਸ਼ਟ ਆ ਜਾਂਦਾ। ਮੈਂ ਬਹੁਤ ਜਲਦੀ ਇੱਕਦਮ ਹੀ ਢਿੱਲੀ ਕਿਉਂ ਹੋ ਜਾਂਦੀ ਹਾਂ? ਕਿਉਂਕਿ ਮੇਰਾ ਨਾ ਹਾਜ਼ਮਾ, ਖਾ ਤਾਂ ਲੈਂਦੀ ਹਾਂ ਪਰ ਹਜ਼ਮ ਨਹੀਂ ਆਉਂਦਾ, ਪੇਟ ਹਜ਼ਮ ਨਹੀਂ ਕਰਦਾ ਹੈਗਾ। ਅਤੇ ਪੇਟ ਕਹਿੰਦਾ ਸੈਰ ਕਰ, ਸੈਰ ਕਰ। ਸੈਰ ਹੁਣ ਬਰਸਾਤਾਂ ਦੇ ਵਿੱਚ ਕਿੱਥੇ ਨਿਕਲੇ ਬੀਬੀ, ਹੈਂ। ਅਤੇ ਸਵੇਰੇ ਸਵੇਰੇ ਸੋਚਦੀ ਹਾਂ ਹੁਣ ਮੈਂ ਕਿਸੇ ਟਾਈਮ ਵੀ ਟਾਈਮ ਲੱਗੇ, ਸ਼ਾਮ ਨੂੰ ਉੱਠਿਆ ਨਹੀਂ ਜਾਂਦਾ ਭਾਈ, ਜਦੋਂ ਆਪਾਂ ਥੱਕ ਜਾਂਦੇ ਸਾਰਾ ਕੰਮ ਕਰਕੇ, ਆਪਾਂ ਸੋਚਦੇ ਚੱਲ ਹੁਣ ਰੋਟੀ ਪਾਣੀ ਦਾ ਰਹਿ ਗਿਆ, ਹੈ ਨਾ, ਕਿਸੇ ਟਾਈਮ ਤਾਂ ਜੀਅ ਕਰਦਾ ਚੱਲ ਆਪਾਂ ਜਾ ਆਉਂਦੇ ਹੈਗੇ ਹਾਂ। ਪਰ ਕੀ ਕਰੀਏ, ਪਤਾ ਕੀ ਗੱਲ ਹੈ, ਇੱਕ ਵਾਰੀ ਸਿਸਟਮ ਸਾਡਾ ਖਰਾਬ ਹੋ ਜਾਂਦਾ ਨਾ, ਸੱਚ ਦੱਸ ਰਹੀ ਹਾਂ ਮੈਂ, ਪੇਟ ਦਾ, ਮੁੜ ਕੇ ਸਾਰੀ ਉਮਰ ਚਾਹੇ ਲੱਖ ਤੁਸੀਂ ਜ਼ੋਰ ਲਾ ਲਓ, ਪਰਹੇਜ਼ ਕਰ ਲਓ, ਪਰ ਪੇਟ ਦਾ ਸਿਸਟਮ ਨਹੀਂ ਤੁਹਾਡਾ ਠੀਕ ਆਊਗਾ। ਤੁਹਾਨੂੰ ਮੈਂ ਸੱਚ ਦੱਸ ਰਹੀ ਹਾਂ। ਖਾ ਤਾਂ ਪੀ ਮੈਂ ਸਾਰਾ ਕੁਛ ਰਹੀ ਹਾਂ, ਪਰ ਜੋ ਚੀਜ਼ ਨਹੀਂ ਵੀ ਜ਼ਿਆਦਾ ਹਜਮ ਆਉਂਦੀ ਉਹ ਨਹੀਂ ਮੈਂ ਖਾਂਦੀ, ਪਰ ਥੋੜ੍ਹੀ ਥੋੜ੍ਹੀ ਚੀਜ਼ ਮੈਂ ਦੇਖ ਲਓ ਸਾਰਾ ਕੁਛ ਖਾਂਦੀ। ਲਓ ਜੀ, ਆਲੂ ਔਰ ਪਨੀਰ ਦੇ ਪਰੌਂਠੇ ਤਿਆਰ ਹੋ ਗਏ।
ਮੇਰਾ ਤਾਂ ਨਾ ਵਿਚਾਰੇ ਉਹਨਾਂ 'ਤੇ ਬੜਾ ਹੀ ਤਰਸ ਆਈ ਜਾਂਦਾ ਸੀ ਲੇਕ 'ਤੇ, ਜਿਹੜੇ ਕੰਮ ਲੱਭੀ ਜਾਂਦੇ ਸੀਗੇ। ਮੈਂ ਆਪਦੇ ਮਨ 'ਚ ਸੋਚਿਆ ਆਪਾਂ ਤਾਂ ਚਲੋ ਹੈ ਨਾ ਅਰਦਾਸ ਕਰ ਸਕਦੇ ਹਾਂ, ਨਹੀਂ ਧਿਆਨ ਵਾਰ ਵਾਰ ਉੱਥੇ ਜਾਂਦਾ ਰੋਟੀ ਪਾਣੀ ਕੰਨੀ ਨੂੰ ਦੇਖ ਕੇ, ਹੈ ਨਾ। ਪਰਮਾਤਮਾ ਸਭ ਨੂੰ ਦੇਵੇ ਭਾਈ, ਸਭ ਨੂੰ ਰਾਜੀ ਰਵੇ, ਕਿਸੇ ਨੂੰ ਕੋਈ ਭੁੱਖਾ ਨਾ ਰੱਖੇ, ਕਿਸੇ ਨੂੰ ਕੋਈ ਬਿਮਾਰੀਆਂ ਨਾ ਲਾਵੇ, ਨਾ ਕੋਈ ਮੰਜੇ 'ਤੇ ਰੱਬ ਪਾਵੇ ਕਿਸੇ ਨੂੰ, ਸੱਚੀ ਦੁਸ਼ਮਣ ਨੂੰ ਵੀ ਨਾ ਪਾਵੇ। ਮੰਜੇ 'ਤੇ ਪੈਣਾ ਬਹੁਤ ਔਖਾ ਹੈ। ਕਹਿੰਦੇ ਨਾ ਕਿਸੇ ਨੂੰ ਵੀ ਅਸੀਂ ਜਿਵੇਂ ਬੋਲ, ਆਹ ਲਓ ਜੀ ਪਰੌਂਠੇ ਸੱਚ ਐਂ ਬਣ ਰਹੇ ਹੈ। ਜੇ ਕਿਸੇ ਨੂੰ ਵੀ ਆਪਾਂ ਹੈ ਨਾ ਕੁਛ ਅਣਜਾਣ ਬੋਲ ਬੋਲ ਲੈਂਦੇ, ਕਿਹੜਾ ਕੋਈ ਜਾਣ ਬੁੱਝ ਕੇ ਕਿਸੇ ਨੂੰ ਦੇਖ ਨਹੀਂ ਸਕਦਾ, ਕਿਸੇ ਤੋਂ ਜਲਦਾ ਕਿਸੇ ਤੋਂ ਮੱਚਦਾ ਹੈ ਨਾ, ਕਿਸੇ ਤੋਂ ਦੇਖ ਨਹੀਂ ਸਕਦਾ ਵੀ ਇਹਦੇ ਕੱਪੜੇ ਲੀੜੇ ਪਾਏ ਆ, ਉਹ ਗਲਤ ਸੋਚ ਹੈ, ਸੱਚ ਦੱਸਾਂ। ਪਰ ਜੇ ਕਿਸੇ ਨੂੰ ਵੀ ਕਿਸੇ ਦੀ ਵੀ ਗੱਲ ਹੈ ਨਾ ਮੂੰਹ 'ਤੇ ਕਹਿਣੀ ਹੈ ਨਾ, ਹਿੰਮਤ ਸਾਨੂੰ ਪੂਰੀ ਰੱਖਣੀ ਚਾਹੀਦੀ ਹੈ। ਦੇਖੋ ਉਹ ਕਲੀਅਰ ਕੱਟ ਗੱਲ ਕਰ ਲਓ ਤੁਸੀਂ, ਮੇਰੀ ਆਦਤ ਐਸੀ ਹੈ, ਮੈਂ ਤਾਂ ਕਲੀਅਰ ਕੱਟ ਗੱਲ ਕਰਦੀ ਹਾਂ। ਜਿਸ ਨੂੰ ਵੀ ਮਾੜੀ ਲੱਗੇ, ਜਿਹੜਾ ਕੋਈ ਮੇਰੇ ਬਾਰੇ ਕੋਈ ਗਲਤ ਸੋਚਦਾ ਉਹਨੂੰ ਫਿਰ ਮੈਂ ਛੱਡਦੀ ਨਹੀਂ ਹੈਗੀ, ਤੁਹਾਨੂੰ ਮੈਂ ਸੱਚ ਦੱਸਾਂ, ਠੀਕ ਹੈ। ਇਹ ਨਹੀਂ ਹੈ ਕਿ ਅੱਜ ਕੋਈ ਗੱਲ ਹੋਈ ਹੈ ਜਾਂ ਕੁਛ ਨਾ, ਆਪਦੀ ਆਪਦਾ ਭਾਈ ਥੋੜ੍ਹਾ ਜਿਹਾ ਦੱਸਣਾ ਚਾਹੀਦਾ ਹੈ ਨਾ। ਕਹਿੰਦੇ ਮਸਤ ਹੋ ਕੇ ਲਾਈਫ ਜੀਂਦੇ ਹਾਂ, ਨਾ ਗਲਤ ਕਹਿੰਦੇ ਹਾਂ ਨਾ ਗਲਤ ਸੁਣਦੇ ਹਾਂ, ਠੀਕ ਹੈ। ਅਤੇ ਪਿੱਠ ਪਿੱਛੋਂ ਬੁਰਾਈ ਕਰਦੇ ਆ ਭਾਈ, ਉਹ ਆਪਦੇ ਪਾਪ ਭਰਨਗੇ, ਸਿੱਧੀ ਜਿਹੀ ਗੱਲ ਹੈ। ਪਰ ਜਿਹੜੇ ਮੂੰਹ 'ਤੇ ਕੋਈ ਬੋਲ ਕੇ ਸਾਨੂੰ ਐਂ ਕਹਿੰਦੇ ਇਹ ਐਂ ਕਰਦੀ ਹੈ, ਇਹ ਫਲਾਣਾ ਕਰਦਾ ਜਾਂ ਧਿਉਂਕਾ ਕਰਦਾ ਜਾਂ ਕਰਦੀ ਹੈ, ਫਿਰ ਉਹ ਬਖਸ਼ਿਆ ਨਹੀਂ ਜਾਂਦਾ ਬੰਦਾ, ਸੱਚ ਦੱਸਾਂ। ਫਿਰ ਤਾਂ ਦੇਖੋ ਪੂਰਾ ਕਹਿੰਦੇ ਨਾ ਨਜ਼ਰ ਅੰਦਾਜ਼ ਵੀ ਨਾ ਕਰਦੇ ਹੋਏ ਆਪਾਂ ਠੋਕ ਦਈਦਾ ਹੈ ਨਾ, ਸਾਹਮਣੇ ਬੋਲਣ ਦੀ ਹਿੰਮਤ ਰੱਖਦੀ ਹਾਂ, ਮੇਰੇ ਕਹਿਣ ਦਾ ਇਹ ਮਤਲਬ ਹੈ ਤੁਹਾਨੂੰ ਸਾਰਿਆਂ ਨੂੰ। ਅਤੇ ਚਾਹ ਦਾ ਅੱਜ ਮੈਂ ਪੂਰਾ ਗਲਾਸ ਭਰਿਆ, ਪੂਰਾ ਐ ਨੱਕੋ ਨੱਕ ਭਰ ਕੇ ਪੀਤਾ। ਸੱਚ ਦੱਸਾਂ ਦੁੱਧ ਜ਼ਿਆਦਾ ਪਾਇਆ ਅੱਜ, ਮੈਂ ਝੂਠ ਨਹੀਂ ਬੋਲਦੀ, ਦੁੱਧ ਜ਼ਿਆਦਾ ਪਾਇਆ, ਪੱਤੇ ਪਾਣੀ ਘੱਟ ਪਾਇਆ। ਮੈਂ ਕਿਹਾ ਪੀ ਲੈ ਬੀਬੀ, ਹੁਣ ਤੂੰ ਬਾਹਰੋਂ ਸਵੇਰੇ ਦੀ ਆਈ ਆ, ਇੰਨਾ ਕੰਮ ਕੀਤਾ, ਹਜੇ ਤੂੰ ਇੰਨਾ ਕੰਮ ਕਰਨਾ, ਇੰਨਾ ਕੁ ਤਾਂ ਦੁੱਧ ਪੀਣਾ ਭਾਈ ਤੇਰਾ ਬਣਦਾ, ਠੀਕ ਹੈ। ਹੁਣ ਜੇ ਦੁੱਧ ਵੀ ਆਪਾਂ ਸੋਚੀਏ ਵੀ ਥੋੜ੍ਹਾ ਪੀਏ ਤਾਂ ਬਸ ਫਿਰ। ਹੁਣ ਮੈਂ ਦੱਸੀ ਜਾਂਦੀ ਹਾਂ, ਮੈਂ ਨਹੀਂ ਕਿਸੇ ਦੀ ਫਾਲਤੂ ਸੁਣਦੀ, ਨਾ ਮੈਂ ਕਿਸੇ ਦੀ ਸੁਣਾ, ਨਾ ਕਿਸੇ ਨੂੰ ਸੁਣਾਉਂਦੀ ਹਾਂ, ਨਾ ਮੈਂ ਸੁਣਦੀ ਹਾਂ। ਜਿਹੜਾ ਕੋਈ ਮੈਨੂੰ ਜ਼ਿਆਦਾ ਤੰਗ ਕਰਦਾ ਫਿਰ ਉਹਨੂੰ ਮੈਂ ਛੱਡਦੀ ਨਹੀਂ ਹੈਗੀ। ਇੰਨੀ ਵੀ ਮੈਂ ਸ਼ਰੀਫ ਹੈ ਨਹੀਂ ਜਿੰਨੀ ਦੇਖ ਰਹੇ ਆ ਸਾਰੇ ਜਾਣੇ, ਹੈ ਨਾ। ਅਤੇ ਮਤਲਬ ਇਸ ਤਰ੍ਹਾਂ ਤੁਹਾਨੂੰ ਤਾਂ ਕੀ ਪਤਾ, ਤੁਸੀਂ ਤਾਂ ਹੁਣ ਮੇਰੇ ਨਾਲ ਤਿੰਨ ਸਾਲਾਂ ਤੋਂ ਜੁੜੇ ਹੋ ਨਾ, ਵੈਸੇ ਹੀ ਦੱਸ ਰਹੀ ਹਾਂ ਮੈਂ, ਨਹੀਂ ਤਾਂ ਵੀਡੀਓ ਦੇਖ ਕੇ ਤਾਂ ਅਕਸਰ ਐ ਹੋ ਜਾਂਦਾ ਵੀ ਭਾਈ ਕੁਛ ਹੋਇਆ ਹੋਊ, ਹੁੰਦਾ ਕੁਛ ਵੀ ਨਹੀਂ ਹੈ। ਪਰ ਕਿਸੇ ਟਾਈਮ ਨਾ ਆਪਦਾ ਕਹਿੰਦੇ ਆ ਜਿਵੇਂ ਕੀ ਕਹਿੰਦੇ ਹੁੰਦੇ ਆ, ਸ਼ਕਤੀਆਂ ਦਾ ਦੱਸਣਾ ਪੈਂਦਾ ਸਾਡੇ ਅੰਦਰ ਕਿਹੜੀ ਸ਼ਕਤੀ ਹੈ, ਹੈ ਨਾ। ਅਤੇ ਐਵੇਂ ਤਾਂ ਨਹੀਂ ਘਰ ਬਣ ਜਾਂਦੇ, ਐਵੇਂ ਤਾਂ ਨਹੀਂ ਘਰ ਬਣਾਏ ਹੈਗੇ, ਹੈ ਨਾ। ਇਹ ਵੀ ਨਹੀਂ ਹੈ ਕਿ ਪਤੀਆਂ ਤੋਂ ਡਰ ਡਰ ਕੇ ਅਸੀਂ ਆਹ ਕੀਤਾ, ਅਸੀਂ ਉਹ ਕੀਤਾ, ਫਲਾਣਾ। ਇੱਜ਼ਤ ਮਾਣ ਨਾਲ ਆਪਦੇ ਘਰ ਨੂੰ ਸੰਭਾਲਿਆ, ਬਣਾਇਆ ਔਰ ਇੱਥੋਂ ਤੱਕ ਪਹੁੰਚੇ ਹੈਂ। ਅਤੇ ਮਾਂ ਬਾਪ ਦੀ ਪੂਰੀ ਕਹਿੰਦੇ ਨਾ ਜੋ ਮਾਂ ਬਾਪ ਨੇ ਸਿੱਖਿਆ ਦਿੱਤੀ ਉਸ ਸਿੱਖਿਆ 'ਤੇ ਖਰੇ ਉਤਰੇ ਹੈਂ। ਅਤੇ ਫਿਰ ਵੀ ਕੋਈ ਨਾ ਛੱਡੇ, ਫਿਰ ਫਿਰ ਤਾਂ ਤੀਰੋ ਤੀਰ ਤਲਵਾਰਾਂ ਚਲਾ ਦਿਉ, ਸੱਚ ਦੱਸ ਰਹੀ ਹਾਂ ਮੈਂ।
ਮੇਰੇ ਪਤੀ ਨੂੰ ਵੀ ਪਤਾ ਹੈ ਕਿ ਮੈਂ ਬੋਲਦੀ ਹਾਂ ਤਾਂ ਫਿਰ ਪੂਰਾ ਖੁੱਲ੍ਹੇ ਹੋ ਕੇ ਬੋਲਦੀ ਹਾਂ, ਮੈਂ ਡਰਦੀ ਡੁਰਦੀ ਕਿਸੇ ਤੋਂ ਵੀ ਨਹੀਂ ਹੈਗੀ। ਸਾਰਾ ਦਿਨ ਅਸੀਂ ਆਪਦੇ ਘਰ ਦਾ ਕੰਮ ਕਰਦੇ ਹਾਂ, ਸਾਰਾ ਦਿਨ ਆਪਾਂ ਇੱਧਰ ਉੱਧਰ, ਕਦੇ ਇੱਧਰ ਗੇੜੇ ਵਿਹੜੇ 'ਚ ਭੱਜ, ਹੁਣ ਦਿਖ ਰਿਹਾ ਵੀ ਹਾਂ ਕੰਮ ਕਰ ਰਹੀ ਹਾਂ ਮੈਂ, ਹੈ ਨਾ। ਅਤੇ ਮੈਨੂੰ ਪਤਾ ਦੁਪਹਿਰੇ ਇੱਕ ਡੇਢ ਕਿਸੇ ਵੇਲੇ ਵੱਜਦਾ ਹੈਗਾ। ਇਹ ਨਹੀਂ ਹੈ ਕਿ ਮੈਂ ਫਰੀ ਬੈਠੀ ਰਹਿੰਦੀ ਹਾਂ, ਇਹ ਨਹੀਂ ਕਿ ਮੈਨੂੰ ਕੋਈ ਜ਼ੋਰ ਜ਼ਬਰਦਸਤੀ ਤੂੰ ਕੰਮ ਕਰਨਾ। ਹੁਣ ਤਿੰਨ ਦਿਨ ਸੱਚ ਦੱਸਾਂ ਆਪਣੇ ਘਰੇ ਬਣੀ ਬਣਾਈ ਰੋਟੀ ਆਈ, ਤਾਂ ਮੇਰਾ ਵਲੋਗ ਇਸ ਤਰ੍ਹਾਂ ਆਇਆ। ਹੁਣ ਆਪਣੀ ਪ੍ਰੋਬਲਮ ਹੈ ਜਿਹੜੀ, ਆਪਾਂ ਕੀ ਦੱਸੀਏ, ਹੈ ਨਾ, ਅਤੇ ਨਾ ਆਪਾਂ ਦੱਸ ਸਕਦੇ ਹੈਗੇ ਹਾਂ। ਪਰ ਇਸ ਤਰ੍ਹਾਂ ਦੋਸਤੋ ਅੱਜ ਕੱਲ੍ਹ ਕੋਈ ਸ਼ ਮਤਲਬ ਸ਼ਰਮ ਸ਼ਰਮ ਦੀ ਗੱਲ ਨਹੀਂ ਹੈਗੀ। ਅੱਜ ਕੱਲ੍ਹ ਪੂਰਾ ਜੋ ਬੋਲਣਾ ਨਾ ਮੂੰਹ ਪਟਾਕ ਬੋਲੋ, ਸਿੱਧੀ ਜਿਹੀ ਗੱਲ ਹੈ। ਅੱਜ ਕੱਲ੍ਹ ਸਭ ਨੂੰ ਪਤਾ, ਠੀਕ ਹੈ। ਬਾਕੀ ਰਹੀਆਂ ਨਿੱਕੀਆਂ ਨਿੱਕੀਆਂ ਗੱਲਾਂ, ਨਿੱਕੀਆਂ ਨਿੱਕੀਆਂ ਲੜਾਈਆਂ, ਨਿੱਕੇ ਨਿੱਕੇ ਝਗੜੇ, ਉਹ ਤਾਂ ਦੇਖੋ ਹਰੇਕ ਘਰ ਦੇ ਵਿੱਚ ਹੁੰਦੇ ਹੀ ਹੁੰਦੇ ਆ, ਠੀਕ ਹੈ। ਅਤੇ ਇਹਨਾਂ ਨੂੰ ਤਾਂ ਇਗਨੋਰ ਕਰ ਦੇਣਾ ਚਾਹੀਦਾ, ਇਹ ਤਾਂ ਆਪਣੇ ਐਵੇਂ ਆਲੇ ਦੁਆਲੇ ਘੁੰਮ ਕੇ ਨਿਕਲ ਜਾਂਦੇ ਆ, ਹੈ ਨਾ, ਸਹੀ ਹੈ ਨਾ। ਅਤੇ ਜ਼ਿੰਦਗੀ ਦੇ ਮਜ਼ੇ ਲੈਣੇ ਚਾਹੀਦੇ ਹੈ। ਬਹੁਤ ਸਾਰਾ ਟਾਈਮ ਆਉਂਦਾ ਕਿ ਜਿਸ ਦੇ ਵਿੱਚ ਸਾਨੂੰ ਕੋਈ ਪਸੰਦ ਕਰਦਾ, ਜਿਸ ਦੇ ਵਿੱਚ ਸਾਨੂੰ ਕੋਈ ਪਸੰਦ ਵੀ ਨਹੀਂ ਕਰਦਾ ਹੈਗਾ, ਠੀਕ ਹੈ। ਆਪਾਂ ਕਿਸੇ ਤੋਂ ਕੀ ਟਿੰਡੀਆਂ ਲੈਣੀਆਂ? ਟਿੰਡੀਆਂ ਤਾਂ ਨਹੀਂ ਨਾ ਲੈਣੀਆਂ ਆਪਾਂ। ਟਿੰਡੀਆਂ ਕਿੱਥੋਂ ਲੈਣੀਆਂ? ਆਪਣੇ ਘਰ ਤੋਂ। ਇਸ ਕਰਕੇ ਆਪਣੇ ਘਰ ਨੂੰ ਜ਼ਿਆਦਾ ਤੋਂ ਜ਼ਿਆਦਾ ਟਾਈਮ ਦਿਓ, ਆਪਣੇ ਪਰਿਵਾਰ ਨੂੰ ਦਿਓ, ਠੀਕ ਹੈ। ਫਾਲਤੂ ਅਗਰ ਦੇਖੋ ਜੀ ਰਿਸ਼ਤਿਆਂ ਦੇ ਵਿੱਚ ਅਗਰ ਪਤੀ ਜ਼ਿਆਦਾ ਬੋਲਦੇ ਆ, ਫਿਰ ਪਤੀ ਦੀ ਵੀ ਫਾਲਤੂ ਨਾ ਸੁਣੋ, ਠੀਕ ਹੈ। ਅਗਰ ਪਤੀ ਕਹਿੰਦੇ ਆ ਕਿ ਮੇਰੀ ਪਤਨੀ ਸੁਣੇ, ਫਿਰ ਅਸੀਂ ਵੀ ਨਹੀਂ ਸੁਣਨਾ, ਕਿਉਂਕਿ ਅਸੀਂ ਵੀ ਬਰਾਬਰ ਦਾ ਕੰਮ ਭਾਈ ਕਰਦੇ ਹਾਂ। ਅਸੀਂ ਵੀ ਸਵੇਰੇ ਕੰਮ ਕਰਦੇ ਹਾਂ ਤਾਂ ਸ਼ਾਮ ਨੂੰ ਰੋਟੀ ਮਿਲਦੀ ਹੈ ਸਾਨੂੰ ਭਾਈ, ਇੱਦਾਂ ਰੋਟੀ ਸਾਨੂੰ ਵੀ ਨਹੀਂ ਮਿਲਣੀ। ਪਰ ਮਿਲ ਜਾਂਦੀ ਹੈ ਦੋਸਤੋ, ਉਹਨਾਂ ਨੂੰ ਪਤਾ ਕਿ ਅੱਜ ਨਹੀਂ ਤਾਂ ਕੱਲ੍ਹ ਖੜ੍ਹੀ ਹੋ ਜੂ, ਜ਼ਿਆਦਾ ਪੈਸਾ ਤਾਂ ਲਵਾਊਗੀ ਨਹੀਂ ਇਹ, ਕਿਉਂਕਿ ਜਿਹੜੀਆਂ ਧਰਮ ਪਤਨੀਆਂ ਹੁੰਦੀਆਂ ਨਾ ਦੋਸਤੋ, ਉਹ ਜ਼ਿਆਦਾ ਖਰਚਾ ਆਪਦੇ ਪਤੀ ਦੇ ਕਰਵਾਉਂਦੇ ਨਹੀਂ ਹੈਗੀਆਂ, ਠੀਕ ਹੈ। ਪਰ ਦੋਸਤੋ ज़िंदगी बहुत मज़े में है, ज़िंदगी बहुत मज़े में है। ਅਤੇ ਜਿਸ ਹਾਲ ਮੇ ਵੀ ਪਰਮਾਤਮਾ ਨੇ ਰੱਖਾ ਹੈ ਨਾ, ਵਧੀਆ ਆਪਾਂ ਬਹੁਤ ਵਧੀਆ ਮਜ਼ੇ 'ਚ ਹਾਂ। ਹਮੇਸ਼ਾ ਪਰਮਾਤਮਾ ਤੋਂ ਇਹੀ ਸੋਚੀ ਕਹੀਦਾ ਸਵੇਰੇ ਉੱਠ ਕੇ ਵੀ ਪਰਮਾਤਮਾ ਜੋ ਤੂੰ ਦਿਨ ਦਿੱਤਾ ਅੱਜ। ਸੱਚ ਦੱਸਾਂ ਪਹਿਲਾਂ ਮੈਂ ਘਬਰਾ ਜਾਂਦੀ ਸੀ, ਮੰਨ ਲਓ ਕੋਈ ਲੜਾਈ ਦਾ ਕਾਰਨ ਬਣ ਜੇ ਜਾਂ ਕੋਈ ਕਿਸੇ ਚੀਜ਼ 'ਚ ਘਾਟਾ ਪੈ ਜੇ ਜਾਂ ਫਿਰ ਘਰ ਦੇ ਵਿੱਚ ਕੋਈ ਚੀਜ਼ ਨਾ ਹੋਵੇ, ਮੈਂ ਬੜਾ ਘਬਰਾ ਜਾਣਾ, ਬਹੁਤ ਜਲਦੀ ਘਬਰਾ ਜਾਂਦੀ ਸੀਗੀ ਮੈਂ। ਪਰ ਕਹਿੰਦੇ ਨਾ ਠੋਕ ਠੋਕ ਕੇ ਠੋਕ ਠੋਕ ਕੇ ਜਿਵੇਂ ਆਪਣਾ ਲੋਹਾ ਕਿਸੇ ਸਾਂਚੇ ਦਾ ਰੂਪ ਲੈ ਲੈਂਦਾ ਨਾ, ਉਸ ਤਰ੍ਹਾਂ ਅਸੀਂ ਰੂਪ ਲੈ ਚੁੱਕੇ ਹਾਂ। ਬਾਕੀ ਹੁਣ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ, ਹੈ ਨਾ। ਅਤੇ ਪਰਮਾਤਮਾ ਨੇ ਜੋ ਵਕਤ ਦਿੱਤਾ, ਕਹਿੰਦੇ ਮਰਨ ਤੋਂ ਵੀ ਇੰਨਾ ਵੀ ਨਿਡਰ ਹੋ ਚੁੱਕੇ ਹਾਂ ਕਿ ਰੱਬ ਚਾਹੇ ਕਹਿੰਦੇ ਨਾ ਕਵੇ ਨਾ ਵੀ ਆ ਜਾ ਆ ਜਾ, ਅਤੇ ਫਿਰ ਵੀ ਆਪਾਂ ਖੁਸ਼ੀ ਖੁਸ਼ੀ ਜਾਵਾਂਗੇ। ਕਿਉਂ ਕਿ ਜਦੋਂ ਅਸੀਂ ਉਸ ਰਸਤੇ 'ਤੇ ਚੱਲਣਾ ਸਿੱਖ ਲੈਂਦੇ ਹਾਂ ਨਾ, ਫਿਰ ਆਪਾਂ ਘਬਰਾਉਂਦੇ ਨਹੀਂ ਹੈਗੇ। ਸੱਚ ਦੱਸਾਂ ਬਹੁਤ ਲੜਾਈ ਲੜੀ ਮੈਂ ਹੁਣ ਤੱਕ, ਇੱਥੋਂ ਤੱਕ ਪਹੁੰਚੀ ਹਾਂ ਮੈਂ, ਹੈਂ। ਅਤੇ ਜਿਸ ਨੂੰ ਲੈ ਕੇ ਸੱਚ ਦੱਸਾਂ ਮੈਨੂੰ ਖੁਦ 'ਤੇ ਹੀ ਹਿੰਮਤ, ਮੇਰੀ ਹਿੰਮਤ 'ਤੇ ਮੈਨੂੰ ਕੀ ਕਹਿੰਦੇ ਹੁੰਦੇ ਆ, ਮੈਂ ਆਪਣੇ ਸ਼ਾਬਾਸ਼ੀ ਖੁਦ ਨੂੰ ਦਿੰਦੀ ਹਾਂ, ਠੀਕ ਹੈ। ਅਤੇ ਸ਼ਾਇਦ ਮੈਂ ਇਸ ਕਾਬਿਲ ਸੀ, ਹੈ ਨਾ, ਸ਼ਾਇਦ ਮੇਰੇ ਮਾਂ ਬਾਪ ਨੇ ਮੈਨੂੰ ਜਨਮ ਦਿੱਤਾ, ਹੈ ਨਾ, ਅਤੇ ਮੈਂ ਇੱਥੋਂ ਤੱਕ ਪਹੁੰਚੀ। ਅਤੇ ਇਹ ਨਹੀਂ ਮੈਂ ਕਹਿੰਦੀ ਗੀ ਵੀ ਜਿਵੇਂ ਜਨਮ ਦਿੱਤਾ, ਚਲੋ ਜਨਮ ਤਾਂ ਹਰੇਕ ਮਾਂ ਬਾਪ ਦਿੰਦੇ, ਵੈਸੇ ਦੱਸ ਰਹੀ ਹਾਂ ਮੈਂ ਵੀ ਉਹਨਾਂ ਦੇ ਸੰਸਕਾਰ ਲੈ ਕੇ ਮੈਂ ਇੱਥੋਂ ਤੱਕ ਆਈ ਹਾਂ, ਠੀਕ ਹੈ। ਇੱਥੋਂ ਤੱਕ ਉਹਨਾਂ ਦੇ ਸੰਸਕਾਰ ਲੈ ਕੇ ਆਈ ਹਾਂ। ਮੇਰੇ ਮਾਂ ਬਾਪ ਦੇ ਅੰਦਰ ਜੋ ਵੀ ਅੱਛੀਆਂ ਚੀਜ਼ਾਂ ਸੀ, ਉਹ ਮੈਂ ਆਪਣੀਆਂ ਸਾਰੀਆਂ ਅਪਣਾਈਆਂ, ਜ਼ੋਰ ਲਾਇਆ, ਹੈ ਨਾ। ਅਤੇ ਕਈ ਵਾਰ ਤਾਂ ਮੇਰੇ ਹਸਬੈਂਡ ਵੀ ਦੇਖ ਕੇ ਹੈਰਾਨ ਹੋ ਜਾਂਦੇ ਆ ਵੀ ਮੈਂ ਘਬਰਾ ਜਾਂਦਾ, ਤੂੰ ਨਹੀਂ ਘਬਰਾਉਂਦੀ। ਹੁਣ ਦੇਖ ਲਓ ਤੁਸੀਂ, ਇੱਥੋਂ ਤੱਕ ਮੈਂ ਡੇਢ ਵਜੇ ਤੱਕ ਕਿਵੇਂ ਪਹੁੰਚੀ। ਸਫਾਈ ਕੀਤੀ, ਝਾੜੂ ਲਾਇਆ, ਪੋਚਾ ਲਾਇਆ, ਰਸੋਈ ਦੇ ਵਿੱਚ ਸਾਰੀਆਂ ਡੱਬੀਆਂ ਸਾਰੀਆਂ ਖਾਲੀ ਕੀਤੀਆਂ, ਜਿਹੜੀਆਂ ਫਿਲ ਕਰਨ ਵਾਲੀਆਂ ਸੀ ਉਹ ਫਿਲ ਕੀਤੀਆਂ ਹੈ। ਕਹਿਣਾ ਸੌਖਾ ਹੁੰਦਾ, ਕੰਮ ਕਰਨੇ ਬਹੁਤ ਔਖੇ ਹੁੰਦੇ। ਢੇਰ ਐਡਾ ਢਿੱਗ ਭਾਂਡਿਆਂ ਦਾ ਮੈਂ ਮਾਂਜਿਆ ਹੈਂ, ਫਿਰ ਸਾਰਾ ਟੋਕਰਿਆਂ ਦੇ ਵਿੱਚ ਲਾਇਆ, ਫਿਰ ਸਬਜ਼ੀ ਕੱਟੀ, ਮਸਾਲਾ ਤਿਆਰ ਕੀਤਾ, ਆਟਾ ਗੁੰਨਿਆ, ਸਾਰੀਆਂ ਕੰਸਾਂ ਸਾਫ਼ ਕੀਤੀਆਂ, ਸਾਰੀ ਡਸਟਿੰਗ ਸਾਫ਼ ਕੀਤੀ। ਸਾਫ਼ ਸੂਫ ਕਰਕੇ ਫਿਰ ਉਸ ਤੋਂ ਬਾਅਦ ਤੁਸੀਂ ਦੇਖ ਲਓ, ਸਾਰੀਆਂ ਚਾਦਰਾਂ ਝਾੜੀਆਂ, ਸੋਫਿਆਂ 'ਤੇ ਕੱਪੜੇ ਝਾੜੇ ਹੈਂ, ਸਾਰੇ ਵਿਹੜਿਆਂ ਦੇ ਵਿੱਚ ਜਿਵੇਂ ਝਾੜੂ ਮੋਟਾ ਮੋਟਾ ਕੂੜਾ ਇਕੱਠਾ ਕਰਤਾ ਹੈਂ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਲਓ ਕੱਪੜੇ ਪਾਏ, ਕੱਪੜੇ ਪਾਉਣ ਤੋਂ ਬਾਅਦ ਫਿਰ ਆਪਦਾ ਨਹਾਉਣ ਦਾ ਪਾਣੀ ਲਾਇਆ, ਫਿਰ ਮੈਂ ਇੱਥੋਂ ਤੱਕ ਪਹੁੰਚੀ। ਹੁਣ ਬਸ ਰੋਟੀ ਬਣਾ ਰਹੀ ਹੈਗੀ ਆ। ਦੇਖੋ, ਮੈਂ ਅੱਗੇ ਇੱਕ ਕੰਮ ਕਰਕੇ ਥੱਕ ਜਾਂਦੀ ਸੀਗੀ, ਪਰ ਮੈਨੂੰ ਹੁਣ ਇਸ ਤਰ੍ਹਾਂ ਕਿ ਨਾ, ਥੱਕਣਾ ਨਹੀਂ ਹੈਗਾ। ਥੱਕਣਾ ਕਾਹਦੇ? ਆਪਦੇ ਘਰ ਦੇ ਵਿੱਚ ਦੇਖੋ, ਅਗਰ ਥਕਾਵਟ ਹੁੰਦੀ ਹੈ ਤਾਂ ਆਰਾਮ ਨਾਲ ਬੈਠ ਜਾਓ, ਹੈ ਨਾ, ਵੀ ਹੁੰਦਾ ਹੀ ਨਹੀਂ। ਜੇ ਨਹੀਂ ਹੁੰਦਾ, ਸਾਫ਼ ਹੀ ਕਹਿ ਦਿਓ ਵੀ ਹੁੰਦਾ ਹੀ ਨਹੀਂ ਕੰਮ, ਛੱਡ ਪਰੇ। ਜੇ ਹੋ ਗਿਆ ਤਾਂ ਕਰ ਲਓ, ਠੀਕ ਹੈ। ਬਾਕੀ ਕਿਸੇ ਦੇ ਸੋਚਣ ਦੇ ਨਾਲ, ਕਿਸੇ ਦੇ ਬੋਲਣ ਦੇ ਨਾਲ ਜਾਂ ਕਿਸੇ, ਮੈਨੂੰ ਕੋਈ ਪਰਵਾਹ ਨਹੀਂ। ਮੇਰੇ ਤਾਂ ਹਵਾ ਵਾਂਗੂ ਉੱਪਰ ਗੱਲਾਂ ਲੰਘ ਜਾਂਦੀਆਂ, ਠੀਕ ਹੈ। ਅੱਗੇ ਮੇਰੇ ਬਾਰੇ ਬਹੁਤ ਕੁਛ ਗਲਤ ਬੋਲਿਆ ਜਾਂਦਾ ਸੀਗਾ, ਇਹ ਇਸ ਤਰ੍ਹਾਂ, ਉਹ ਇਸ ਤਰ੍ਹਾਂ। ਕੀ ਲੈਣਾ, ਠੀਕ ਹੈ। ਸਬਕ ਸਭ ਨੂੰ ਮਿਲਣਾ, ਠੀਕ ਹੈ। ਇੱਥੇ ਇੱਥੇ ਹੀ ਹੈ, ਕਹਿੰਦੇ ਨਾ ਨਰਕ ਸਵਰਗ ਸਭ ਕੁਛ ਇੱਥੇ ਹੀ ਹੈ, ਹੋਰ ਕੁਛ ਵੀ ਨਹੀਂ ਹੈ। ਮੈਂ ਤੁਹਾਨੂੰ ਦੱਸਾਂ ਗੱਲ, ਇੱਥੇ ਸਿਰਫ ਕਰਮ ਆਪਦੇ ਕਰ ਲਓ ਅਤੇ ਫਲ ਆਪਦਾ। ਜਿਹੜਾ ਕੋਈ ਨਹੀਂ ਕਦਰ ਕਰਦਾ, ਉਹਨੂੰ ਇਗਨੋਰ ਕਰੋ, ਠੀਕ ਹੈ। ਇੱਕ ਵਾਰੀ ਇਗਨੋਰ ਕਰੋ, ਨਹੀਂ ਸਮਝਦਾ ਬੰਦਾ, ਦੋ ਵਾਰੀ ਇਗਨੋਰ ਕਰੋ, ਤਿੰਨ ਵਾਰੀ ਕਰੋ, ਚੌਥੀ ਵਾਰੀ ਉਹਨੂੰ ਮਗਰੋਂ ਹੀ ਲਾ ਦਿਓ। ਬਸ ਇਹ ਆਪਦਾ ਰੂਲ ਅਪਣਾਓ ਅਤੇ ਇੱਜ਼ਤ ਕਰੋ ਅਤੇ ਇੱਜ਼ਤ ਕਰਵਾਓ। ਉਹੀ ਗੱਲ ਆ ਗਈ, ਰਿਸਪੈਕਟ ਕਰੋ, ਰਿਸਪੈਕਟ ਕਰਵਾਓ, ਠੀਕ ਹੈ। ਬਾਕੀ ਕਿਹੜੇ ਸਾਡੇ ਨਾਲ ਹੈ ਔਰ ਕਿਹੜੇ ਨਹੀਂ ਹੈ, ਅਸੀਂ ਲੈਣਾ ਕੀ ਹੈ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਹਾਂ, ਠੀਕ ਹੈ। ਇਹ ਆਪਣੇ 'ਤੇ ਨਹੀਂ ਮੈਂ ਦੱਸ ਰਹੀ, ਸਾਰਿਆਂ ਵਾਸਤੇ ਦੱਸ ਰਹੀ ਹਾਂ ਜੋ ਚੱਲ ਰਿਹਾ ਭਾਈ ਦੀਨ ਦੁਨੀਆ 'ਤੇ, ਠੀਕ ਹੈ। ਅਤੇ ਕਦੇ ਵੀ ਇੱਕ ਚੀਜ਼ ਪਿੱਛੇ ਨਾ ਕਲਪੋ, ਨਾ ਕਲਪਾਓ, ਠੀਕ ਹੈ। ਮਜ਼ੇ ਨਾਲ ਰੋਟੀ ਬਣਾਓ ਅਤੇ ਮਜ਼ੇ ਨਾਲ ਖਾਓ। ਜੋ ਜੀਅ ਕਰਦਾ ਪਾਓ ਅਤੇ ਜੋ ਜੀਅ ਕਰਦਾ ਤੁਸੀਂ ਲਓ ਅਤੇ ਪਾਓ, ਬਸ ਸਿੱਧੀ ਜਿਹੀ ਗੱਲ ਹੈ। ਆਪਦੇ ਕੱਪੜੇ ਹੈ, ਜੋ ਜੀਅ ਕਰਦਾ, ਚਾਹੇ ਕਹਿੰਦੇ ਨਾ ਕੋਈ ਕਿਸੇ ਬਾਰੇ ਕੋਈ ਕੀ ਬੋਲਦਾ, ਅੱਜ ਕੱਲ੍ਹ ਕੋਈ ਕਿਸੇ ਨੂੰ ਕੋਈ ਮਤਲਬ ਨਹੀਂ ਹੈ, ਠੀਕ ਹੈ।
ਅਤੇ ਅੱਜ ਕੱਲ੍ਹ ਤਾਂ ਫੋਨਾਂ ਨੇ ਹੀ ਅੱਖਾਂ ਬੰਦ ਕੀਤੀਆਂ ਹੋਈਆਂ ਸਾਰਿਆਂ ਦੀਆਂ, ਪਤਾ ਹੀ ਨਹੀਂ ਚੱਲਦਾ ਹੈ ਨਾ ਦੀਨ ਦੁਨੀਆ ਦਾ ਵੀ ਬਾਹਰ ਹੋ ਕੀ ਰਿਹਾ। ਫੋਨ ਇੱਕ ਵਾਰੀ ਹੱਥ 'ਚ ਫੜ ਲਓ, ਪਤਾ ਥੋੜ੍ਹੀ ਚੱਲਦਾ ਆਸ ਪੜੋਸ 'ਚ ਕੀ ਹੋ ਰਿਹਾ, ਬਾਹਰ ਕੀ ਹੋ ਰਿਹਾ। ਅੱਗੇ ਲੋਕ ਨਿੱਕੀ ਨਿੱਕੀ ਖਬਰ ਰੱਖਦੇ ਸੀਗੇ, ਨਿੱਕੀ ਨਿੱਕੀ ਗੱਲਾਂ ਕਰਦੇ ਸੀਗੇ, ਹਾਏ ਉਹਨਾਂ ਦੇ ਘਰ ਆਹ ਹੋ ਗਿਆ, ਉਹ ਹੋ ਗਿਆ। ਲਓ ਜੀ, ਅੱਜ ਖਾਣੇ ਦੇ ਵਿੱਚ ਬਣੇ ਗਾਜਰਾਂ ਅਤੇ ਮਟਰ ਅਤੇ ਨਾਲ ਬਣੀਆਂ ਸੇਵੀਆਂ ਮਿੱਠੇ ਦੇ ਵਿੱਚ। ਫਿਰ ਰੋਟੀ ਪਾਣੀ ਖਾ ਲਿਆ ਸੀ ਭਾਈ, ਅਤੇ ਅੱਜ ਬਾਟੀ ਭਰ ਭਰ ਕੇ ਅਸੀਂ ਸੇਵੀਆਂ ਦੀ ਖਾਧੀ। ਫਿਰ ਉਸ ਤੋਂ ਬਾਅਦ ਆ ਗਈ ਜੀ ਕੱਪੜੇ ਲਾਹੁਣ ਦੀ ਵਾਰੀ, ਸਵੇਰੇ ਪਾਉਣ ਦੀ ਵਾਰੀ ਅਤੇ ਰਾਤ ਨੂੰ ਸ਼ਾਮ ਨੂੰ ਲਾਹੁਣ ਦੀ ਵਾਰੀ। ਹੁਣ ਆਪਾਂ ਇਸ ਵਲੋਗ ਦਾ ਇੱਥੇ ਐਂਡ ਕਰਾਂਗੇ, ਕੱਲ੍ਹ ਨੂੰ ਫੇਰ ਮਿਲਾਂਗੇ। ਓਨੀ ਦੇਰ ਵਾਸਤੇ ਦੋਸਤੋ, ਬਾਏ ਬਾਏ।